ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰਭ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਸਾਰੀ ਵੈਰਾਈਟੀ ਤੁਹਾਨੂੰ ਵਿਖਾਉਣੀ ਆ, ਵੱਡੇ ਛੋਟੇ ਭਾਅ ਤੁਹਾਨੂੰ ਵਿਖਾਵਾਂਗੇ। ਕੋਈ ਤੋਕੜ ਗੱਭਣ ਆ, ਕੋਈ ਸੱਜਰ ਆ, ਕੋਈ ਬੱਚੇ ਤੋਂ ਬਿਨਾਂ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਂ ਦੱਸ ਦਿਓ ਕਰੀ ਆਪਣਾ
ਨਾਮ ਵੀਰ ਜੀ ਮੇਰਾ ਪ੍ਰਭ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਬਾਬੇ ਨੌ ਸਿੰਘ ਸਮਾਧ ਤੋਂ ਵੀ ਜੀ ਚਾਰ ਕਿਲੋਮੀਟਰ ਬੈਕ ਸਾਈਡ ਤੇ ਟਾਹਲਾ ਸਾਹਿਬ ਲਾਗੇ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਜੀ।
ਠੀਕ ਆ। ਤੇ ਅੱਜ ਸੱਤ ਗਾਵਾਂ ਤੇ ਇੱਕ ਝੋਟੀ ਹੈ ਨਾ?
ਹਾਂਜੀ, ਸੱਤ ਗਾਵਾਂ ਇੱਕ ਝੋਟੀ।
ਠੀਕ ਹੈ। ਤੇ ਸ਼ੁਰੂਆਤ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ, ਕਾਲੇ ਰੰਗ ਦੀ ਵੈੜ ਹੈ, ਸਿੰਗ ਇਹਦੇ ਹੈਗੇ ਆ ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਦੱਸੀਏ ਵੀਰ ਜੀ, ਕਿੰਨਵਾਂ ਸੂਆ ਜੇ ਦਾ?
ਸੂਆ ਵੀਰ ਜੀ ਪਹਿਲਾ ਜਿਹਦਾ।
ਅੱਛਾ, ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਇਹਨੂੰ ਵੀਰ ਜੀ ਮਹੀਨਾ ਕੁ ਹੋਈ ਗਿਆ ਜੀ। ਹਾਂਜੀ ਹਾਂਜੀ।
ਮਹੀਨਾ ਹੋ ਗਿਆ ਵਾ। ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਇਹਦੇ ਅਠਾਰਾਂ ਕਿਲੋ ਹੋਊਗਾ।
ਤਿਆਰ ਬਿਲਕੁਲ?
ਹਾਂਜੀ ਹਾਂਜੀ।
ਦੋ ਟਾਈਮ ਚਵਾ ਕੇ ਦੋਗੇ?
ਜਿੱਦਾਂ ਮਰਜ਼ੀ ਕੋਈ ਚਾਰ ਟਾਈਮ ਚੋਵੇ ਜੀ, ਦੋ ਟਾਈਮ ਦੀ ਗੱਲ ਵੱਖਰੀ ਰਹਿ ਗਈ। ਕੋਈ ਚਾਰ ਟਾਈਮ ਚੋਵੇ, ਠੰਡੀ ਧੀਰੀ ਰੱਸੀ ਪਾ ਕੇ ਚੋਲੇ ਨੂੰ ਕੋਈ ਲੱਤ ਨਹੀਂ ਲਾਉਂਦੀ।
ਅੱਛਾ, ਤੇ ਉਤਰਾ ਠੰਡੀ ਤੇਰੀ ਆ? ਠੀਕ ਆ, ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ। ਆਹ ਤੇ ਹੋਟਲਾ
ਦੁੱਧ ਮੌਕੇ ਤੇ ਇਹਦੇ ਕੋਲ ਅਠਾਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨਾ। ਲੈ ਜਾਓ ਘੁਮਾ ਕੇ ਜੀ। ਬਾਕੀ ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ।
ਨਾ ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ ਦਾ ਲੈਣ ਦੇਣ ਵਾਲਾ ਕਰ ਲਈਏ ਚਾਲੀ ਹਜ਼ਾਰ ਰੁਪਈਆ, ਉਹ 'ਚ ਦੋ ਹਜ਼ਾਰ ਰੁਪਈਆ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਹਾਂ ਨਾ।
ਚਾਲੀ ਹਜ਼ਾਰ। ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ ਦੁੱਧ ਅਠਾਰਾਂ ਲੀਟਰ ਚਵਾ ਕੇ?
ਅਠਾਰਾਂ ਲੀਟਰ ਚਵਾ ਕੇ ਦੇਵਾਂਗੇ ਘਰੋਂ।
ਅੱਛਾ, ਠੀਕ ਆ।
ਹਾਂਜੀ, ਅਠੱਤੀ ਹਜ਼ਾਰ ਦੀ ਹਾਂ ਨਾ ਜੀ।
ਤੇ ਬੱਚਾ ਕੀ ਮਗਰ ਇਹਦੇ?
ਮਗਰ ਬੱਚਾ ਜੇ ਇਹਦੇ।
ਮਗਰ ਇਹਦੇ ਵੱਛਾ ਆ।
ਹਾਂਜੀ ਹਾਂਜੀ
ਦੁੱਧ ਅਠਾਰਾਂ ਲੀਟਰ ਜਿਹੜਾ ਕਹਿੰਦੇ ਕਿ ਚਵਾ ਕੇ ਦੇਵਾਂਗੇ ਤੇ ਅਠੱਤੀ ਹਜ਼ਾਰ ਦੀ ਕਹਿੰਦੇ ਦੇਵਾਂਗੇ, ਸੂਆ ਪਹਿਲਾਂ ਹੀ ਆ। ਤੇ ਆ ਗਈ ਹੁਣ ਦੂਸਰੇ ਨੰਬਰ ਤੇ।
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਸੋਲਾਂ ਕਿਲੋ, ਪੰਦਰਾਂ ਕਿਲੋ ਬਾਹਰ ਹੀ ਹੈ ਤਿਆਰ, ਜਿਹੜਾ ਚਵਾ ਦੇਣਾਗੇ ਆਪਾਂ।
ਤਿਆਰ ਬਿਲਕੁਲ। ਤੇ ਬੱਚਾ ਹੈਗਾ ਇਹਦਾ?
ਬੱਚਾ ਹੈਗੇ ਮੱਛੀ ਇਹਦੇ ਮਗਰ।
ਇਹਦੇ ਮਗਰ ਵੱਛੀ ਆ।
ਹਾਂਜੀ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੋ ਇਹਨਾਂ ਨੂੰ ਵੀਹ ਦਿਨ ਹੋ ਗਏ ਰੁਪਏ ਜੀ, ਵੀਹਾਂ ਦੇ ਅੰਦਰ ਹੀ ਹੋਊ, ਬਾਹਰ ਨਹੀਂ ਹੋਊਗੀ।
ਇਹਨੂੰ ਵੀਹ ਦਿਨ ਹੋ ਗਿਆ। ਠੀਕ ਆ, ਲਿਆ ਖੋਲੋ ਹਾਂ ਫਿਰ ਤੋਰ ਦਈਏ ਇਹਨੂੰ।
ਲਓ ਜੀ,
ਬਾਕੀ ਥਣ ਜਿਹੜਾ ਇਹਦਾ ਵੀ ਕਾਫੀ ਚੰਗਾ ਲੱਗਾ ਹੈ, ਕਾਫੀ ਪਿਆਰਾ ਥਣ ਹੈ ਜਿਹੜਾ ਇਹਦੇ ਕੋਲ ਵੀ। ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ, ਚੰਗੇ ਗੈਪ ਤੇ ਥਣ ਆ ਜਿਹੜਾ। ਹਾਂ, ਦੇਖ ਸਕਦੇ। ਚਲੋ ਲੈ ਜਾਓ ਜੀ,
ਚੌਵੀ ਚੌਵੀ ਬੋਲੋ ਬਾਅਦ ਚੌਵੀ।
ਲੈ ਜਾ ਘੁਮਾ ਕੇ।
ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ ਪੰਦਰਾਂ ਸੋਲਾਂ ਲੀਟਰ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਖੜਨਾ। ਬੱਚੇ ਤੁਹਾਨੂੰ ਹੁਣੇ ਸਾਰੇ ਇਕੱਠੇ ਦਿਖਾ ਦੇਣੇ, ਸੋਹਣੇ ਰੰਗ ਰੂਪ ਦੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਰੁਪਏ ਜੀ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੀ। ਹਾਂ ਨਾ, ਹਾਂ ਨਾ, ਥੋੜੀ ਹਜ਼ਾਰ ਰੁਪਈਆ ਛੱਡ ਦਾਂਗੇ।
ਪੰਜਾਹ ਹਜ਼ਾਰ ਦੀ ਦੇ ਦੇਣੀ, ਛੋਟ ਛਾਟ ਕਰ ਦੇਣੀ ਵਿੱਚੋਂ। ਠੀਕ ਹੈ, ਚਲੋ ਬਾਕੀ ਮਾਨਤਾਨ ਮੌਕੇ ਤੇ
ਮੌਕੇ ਤੇ ਜੀ ਕੋਈ ਫੋਨ ਲਾਵੇ ਭੈਣ ਭਰਾ, ਪਤਾ ਨਹੀਂ ਹੋ ਕਿਤੇ ਜਾਣੀ, ਕੋਈ ਨਹੀਂ ਕਰ ਦਾਂਗੇ, ਕੋਈ ਨਹੀਂ,
ਸੌਦਾ ਜਦੋਂ ਮਤਲਬ ਸੌਦਾ ਕਰੇ ਕੋਈ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਕੋਈ ਗੱਲ ਨਹੀਂ, ਮੁੱਲ ਕਰੇ ਕੋਈ ਗੱਲ ਨਹੀਂ ਜੀ, ਗਾਂ ਹਿਸਾਬ ਨਾਲ ਵੇਖ ਕੇ ਮੁੱਲ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ ਜੀ। ਨਾ
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹਦਾ ਬੱਚਾ ਹੈਗਾ ਜੀ?
ਬੱਚਾ ਹੈਗਾ ਮਗਰ ਰੁਪਏ ਜੀ, ਵੱਛੀ ਇਹਦੇ ਮਗਰ ਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹ
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਰੁਪਏ ਅੱਠ ਕਿਲੋ ਇਹਦੇ ਲਈ।
ਤਿਆਰ ਬਿਲਕੁਲ।
ਹਾਂਜੀ ਹਾਂਜੀ, ਅੱਠ ਕਿਲੋ ਦੁੱਧ, ਦਸ ਹਜ਼ਾਰਾਂ ਕਿਲੋ ਚਵਾਈ ਜਾਓ ਰੁਪਏ ਜੀ, ਆਖੀ ਜੇ ਪੰਦਰਾਂ ਕਿਲੋ ਕਰੀ ਜਾਓ, ਦਸ ਹਜ਼ਾਰਾਂ ਕਿਲੋ ਚਵਾਈ ਜਾਊਗੀ।
ਕਿੰਨਾ ਕੁ ਉਤਰਾ ਚਵਾਈ ਜਾਓਗੇ? ਠੀਕ। ਬਾਕੀ ਚਲੋ ਹੈਗੀ ਜਰਸੀ ਜਿਹਾ, ਦੁੱਧ ਵੀ ਸੰਘਣਾ।
ਜਰਸੀ ਤੇ ਥੋੜਾ ਨਾ ਇਹ ਥਣ ਦਾ ਥੋੜਾ ਜਿਹਾ ਫਰਕ ਜੇ, ਅਗਲੇ ਥਣ ਥੋੜਾ ਘੱਟ ਜੇ।
ਕਿਸ ਤਰ੍ਹਾਂ ਘੱਟ ਜੇ? ਅਗਲੇ ਥਾਂ 'ਚ ਧਾਰਾਂ ਘੱਟ ਜੇ, ਜਿਹੜਾ ਥੋੜਾ ਚੜਿਆ ਵਾ।
ਹਾਂਜੀ, ਅਗਲੇ ਥਣ ਧਾਰਾਂ ਘੱਟ ਜੇ।
ਠੀਕ ਆ, ਤੋਰ ਦੋ, ਲੈ ਜਾ ਘੁਮਾ ਕੇ। ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ ਵਾ ਅੱਠ ਕੁ ਲੀਟਰ ਜਿਹੜਾ ਤਿਆਰ ਦੱਸਦੇ ਆ। ਬਾਕੀ ਅੱਗੇ ਤੁਸੀਂ ਚਵਾਈ ਆਪ ਕਰਕੇ ਖੜਨੀ ਆ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਨਤਾਨ ਜਿਹੜੇ ਸਾਰੀਆਂ 'ਚ ਹੋਣਗੇ ਮੌਕੇ ਤੇ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਮੁੱਲ ਰੱਖਣਾ ਜੇ?
ਮੁੱਲ ਰੁਪਏ ਤੀਹ ਹਜ਼ਾਰ, ਪੰਜੀ ਹਜ਼ਾਰ ਦੀ। ਹਾਂ ਨਾ, ਹਾਂ ਨਾ, ਪੰਜੀ ਹਜ਼ਾਰ ਕਰਦਾ ਕਰਦਾ ਮੌਕੇ ਤੇ ਕਰਦਾ, ਕੋਈ ਨਹੀਂ ਕਰ ਦਾਂਗੇ।
ਪੰਜੀ ਹਜ਼ਾਰ ਦੀ। ਚਲੋ ਵਿੱਚੋਂ ਮਾਨਤਾਨ ਕਰ ਦੋਗੇ। ਹਾਂ ਨਾ ਨਾ ਕਰਿਆ ਕਰੋ, ਮਾਨਤਾਨ ਕਰ ਦਿਆ ਕਰੋ।
ਜਦੋਂ ਭੈਣ ਭਰਾ ਫੋਨ ਲਾਵੇ ਕੋਈ ਨਹੀਂ ਕਰ ਦਾਂਗੇ, ਹੋਰ ਹਜ਼ਾਰ ਖੰਡ ਛੱਡ ਦਾਂਗੇ।
ਠੀਕ ਆ। ਤੇ ਹੁਣ ਆਪਣੇ ਕੋਲ ਇੱਕ ਹੋਰ ਸੂਈ ਸਵਾਈ ਆ ਗਈ ਹੈ ਨਾ ਇਹ ਵੀ।
ਜਰਸੀ ਹੈ ਜੀ, ਇਹਦੇ ਮਗਰ ਬੱਚਾ ਰੁਪਏ ਜੀ।
ਇਹਦੇ ਮਗਰ ਕੀ ਜੇ? ਇਹਦੇ ਮਗਰ ਵੱਛਾ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਹਫਤੇ ਦੀ ਸੂਈ ਹੈ ਰੁਪਏ ਜੀ।
ਹਫ਼ਤੇ ਦੀ ਸੂਈ ਆ।
ਹਾਂਜੀ ਹਾਂਜੀ,
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹ ਥੱਲੇ ਰੁਪਏ ਦੁੱਧ ਛੇ ਕਿਲੋ ਆ।
ਛੇ ਕਿਲੋ ਆ।
ਜਿਹੜਾ ਚਵਾ ਦੇਣਾ ਛੇ ਕਿਲੋ, ਵਿਖਾਵਾ ਵਿਖਾਵਾ ਚੱਕਰ ਚੰਗਾ ਕਰਨੀ, ਦਸੀ ਜਾਓ ਸੱਤ, ਦਸੀ ਅੱਠ, ਦਸੀ ਜਾਓ, ਪਰ ਦੁੱਧ ਛੇ ਕਿਲੋ ਇਹ ਵੇਲੇ।
ਅੱਛਾ, ਕਿੰਨਾ ਕੁ ਤਰ੍ਹਾਂ ਚਵਾਈ ਜਾਓਗੇ?
ਦੁੱਧ ਅੱਠ ਨੌ ਨੌ ਦਸ ਕਿਲੋ ਚਵਾਈ ਜਾਊਗੀ, ਇਹਨੇ ਬਾਰਾਂ ਕਿਲੋ ਤੇ ਜਾਣਾ ਰਹੀ ਹੈ। ਜਿਹਨੇ ਕੱਦ ਦੇ ਹਿਸਾਬ ਨਾਲ, ਚਲੋ ਜਿਹਨੇ ਘਰ ਲਈ ਚਲਾਉਣਾ ਨਾ, ਬਾਹਰੋਂ ਮੁੱਲ ਲਿਆਉਣਾ ਦੁੱਧ ਨਾ, ਜਿਹਨੇ ਦੀ ਆਪਾਂ ਭਾਅ ਕਰਨਾ, ਉਹਨਾਂ ਨੇ ਦੋ ਮਹੀਨੇ ਦੁੱਧ ਚੋ ਲੈਂਦੀ ਹੈ।
ਠੀਕ ਆ। ਇਹ ਆ ਕਿ ਸੱਜਰ ਹੈਗੀ ਆ, ਸਾਰੀਆਂ ਗਰਮੀਆਂ ਦੁੱਧ ਇਹਨੇ ਚਵਾਈ ਜਾਣਾ ਤੇ ਦੁੱਧ ਵੀ ਸੰਘਣਾ ਮੱਝਾਂ ਵਰਗਾ।
ਸੱਜੇ ਰਿਆ ਕੋਈ ਲਾਮਾ ਨਹੀਂ ਗਾ, ਮੜੇ ਮਜੇ ਨਾਲ ਚੋਈ ਜਾਣਾ ਦੁੱਧ ਵੀ ਮੱਝਾਂ ਵਰਗਾ ਹੋਣਾ ਦਾ, ਚਿੱਟਾ ਦੁੱਧ ਇਹਦਾ।
ਠੀਕ ਆ, ਤੋਰ ਦਈਏ ਫਿਰ ਇਹਨਾਂ ਵੀ।
ਬਸ ਕਰਨ ਖਬਰ ਨਹੀਂ
ਲੈ ਜਾ ਵੀਰ ਜੀ। ਦੁੱਧ ਇਹਦੇ ਕੋਲ ਮੌਕੇ ਤੇ ਛੇ ਲੀਟਰ ਹੀ ਜਿਹੜਾ ਦੱਸਦੇ ਆ। ਬਾਕੀ ਸੂਈ ਨੂੰ ਵੀ ਥੋੜੇ ਦਿਨ ਹੋਏ ਆ। ਇਹ ਆ ਕਿ ਸਾਰੀਆਂ ਗਰਮੀਆਂ ਦੁੱਧ ਜਿਹੜਾ ਚੰਗਾ ਚਵਾਈ ਜਾਊਗੀ, ਸੰਘਣਾ ਦੁੱਧ ਹੁੰਦਾ ਵਾ ਇਹਨਾਂ ਦਾ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੂੰਹ ਦਾ ਵੀ ਛੱਬੀ ਹਜ਼ਾਰ ਰੁਪਈਆ, ਚੌਵੀ ਹਜ਼ਾਰ ਦੀ ਹਾਂ ਨਾ, ਚੌਵੀ ਹਜ਼ਾਰ ਚੋਂ ਹਜ਼ਾਰ ਛੱਡ ਦਾਂਗੇ, ਕੋਈ ਗੱਲ ਨਹੀਂ, ਭੈਣ ਭਰਾ ਫੋਨ ਲਾਵੇ ਹੋਰ ਮਾਨਤਾਨ ਕਰਦਾ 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 ਕੋਈ ਚੱਕਰ
ਛੱਬੀ ਚੌਵੀ ਹਜ਼ਾਰ ਦੀ ਦੇ ਦੇਣੀ ਹੈ। ਹੋਰ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ। ਤੇ ਉਸ ਤਰ੍ਹਾਂ ਚਵਾਚੂ ਓਕੇ, ਥਣ ਥਣ ਪੂਰੇ
ਚਵਾ ਚੂ ਥਣ ਭੂਰ ਛੱਟਾ ਕੋਈ ਆਵਾਜ਼ ਘਾਟ ਨਹੀਂ, ਕੋਈ ਰੁਪਈਏ ਦਾ ਨਹੀਂ, ਜਿਹਦੇ ਉਹ ਦੱਸ ਕੇ ਦੇਵਾਂਗੇ ਜੀ।
ਠੀਕ ਆ, ਠੀਕ ਹੈ। ਤੇ ਦੋ ਬਾਕੀ ਦੁੱਧ ਮੱਝਾਂ ਵਰਗਾ ਨਾ।
ਦੁੱਧ ਮੱਝਾਂ ਵਰਗਾ ਆ ਗਾੜੀ ਤੋਕੜ ਗੱਭਣ ਜਰਸੀ ਜੇ, ਇਹ ਛੇ ਮਹੀਨੇ ਦੀ ਗੱਭਣ ਜੇ ਤੇ ਅੱਠ ਕਿਲੋ ਦੁੱਧ ਥੱਲੇ ਦੇ।
ਇਹ ਤੋਕੜ ਗੱਭਣ ਜਰਸੀ ਹੈ। ਅੱਛਾ, ਤੇ ਇਹਨੇ ਸੱਜ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ, ਪਰ ਹੈਗੀ ਤਿੱਲੜ ਜਾਂ ਮਗਰ ਉਹ ਘਰਾਂ ਦੇ ਵੀਹ ਕਿ ਬਾਈ ਕਿਲੋ ਚੋਇਆ, ਆਪਾਂ ਬਾਹਰ ਫਰਿੱਜ ਕਿਹੜਾ ਚੋਇਆ ਜੇ।
ਅੱਛਾ
ਚਲੋ ਜਿੱਦਾਂ ਹਿਸਾਬ ਨਾਲ ਹੁਣ ਤੋਕੜ ਦੇਣ ਦੀ ਨਾ ਚੋਇਆ ਵੀ ਹੋਊਗਾ।
ਅੱਛਾ, ਕਿੰਨਾ ਹੁਣ ਦੁੱਧ?
ਹੁਣ ਅੱਠ ਕਿਲੋ ਦੁੱਧ ਹੋਊ ਥੱਲੇ ਲੀਟਰ ਵਾਲਾ ਪੱਕ ਤਿੰਨਾਂ ਥਾਂ ਅੱਠ ਲੀਟਰ ਦੁੱਧ ਤਿੱਲੜ ਜੇ।
ਪੱਕਾ ਦੁੱਧ ਹੈਗਾ ਅੱਠ ਲੀਟਰ ਤੇ ਲੜਿਆ ਏ।
ਹਾਂਜੀ, ਮਗਰ ਥਾਂ ਤਿੱਲੜ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਛੇ ਮਹੀਨੇ ਚੱਕ ਪਾ ਜੇ।
ਛੇ ਮਹੀਨੇ ਚੈੱਕ ਪਾਸ ਆ।
ਹਾਂਜੀ, ਛਿਆਂ ਨੂੰ ਦੋ ਚਾਰ ਦਿਨ ਘੱਟ ਹੋ ਜਾਣ ਵੱਧ ਹੋ ਜਾਣ, ਉੱਥੇ ਕਿ ਛਿਆਂ ਤੋਂ ਬਾਹਰ ਜੇ।
ਲਿਆ ਫਿਰ ਤੋਰੋ। ਛੇ ਮਹੀਨੇ ਦੀ ਗੱਭਣ ਆ ਤੇ ਅੱਠ ਕਿਲੋ ਦੁੱਧ ਜਿਹੜਾ ਦੱਸਦੇ ਆ। ਤੇ ਸੱਜਰ ਵੀ ਚੰਗੇ ਦੁੱਧ ਵਾਲੀ ਆ ਜਿਹੜੀ ਵੱਡੀ ਜਰਸੀ ਆ, ਪੰਜਾਬ ਵਾਲੀ ਵੱਡੀ ਜਰਸੀ ਆ।
ਨਹੀਂ ਨਹੀਂ, ਸੱਜਰ ਵੱਡੀ ਜਰਸੀ ਹੈ ਜੀ, ਬਾਕੀ ਦਸ ਦੀ ਮੂੰਹੋਂ ਦਸ ਦੀ ਗਾਂ ਕੇ ਆਪਣੇ।
ਲੈ ਜਾ ਵੀਰ ਜੀ, ਤੋਕੜ ਗੱਭਣ ਚੈੱਕ ਪਾਸ ਆ ਜਿਹੜੀ। ਇਹ ਆ ਕਿ ਇਹ ਵੀ ਦੁੱਧ ਜਿਹੜਾ ਵਾ ਵਧੀਆ ਕੱਢੀ ਜਾਊਗੀ। ਤੇ ਇਹਦਾ ਵੀਰ ਜੀ ਕੀ ਫਿਰ ਜਾਇਜ਼ ਆ ਮੁੱਲ?
ਹਰਪ੍ਰੀਤ ਜੀ ਮੁੱਲ ਦਾ ਬਾਈ ਹਜ਼ਾਰ ਰੁਪਈਆ, ਵੀਹ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਕਰ ਦਾਂਗੇ ਮਾਨਦਾਨ ਕਰ ਦਾਂਗੇ ਕਰ।
ਅੱਛਾ, ਵੀਹ ਹਜ਼ਾਰ ਦੀ ਦੇ ਦੇਣੀ, ਮਾਨਤਾਨ ਵਿੱਚੋਂ ਕਰ ਦੋਗੇ। ਠੀਕ ਆ। ਤੇ ਆ ਜਿਹੜੀ ਐਂਡ ਤੇ ਆ?
ਇਹ ਵੀ ਹਰਪ੍ਰੀਤ ਜੀ ਅੱਧਾ ਕੁ ਥਣ ਆਉਂਦਾ ਵਾ, ਪਰਲਾ ਥਣ ਜਿਹੜਾ ਅੱਧਾ ਕੁ ਆਉਂਦਾ ਵਾ, ਕਬਹਿਣੀ ਵਾਲਾ ਥਣ ਮਗਰਲਾ ਜਿਹੜਾ, ਬਾਕੀ ਤਿੰਨ ਥਣ ਉੱਤੇ ਆ ਤੇ ਦੁੱਧ ਅੱਠ ਕਿਲੋ ਥੱਲੇ, ਮਗਰ ਬੱਚਾ ਹੈਗਾ ਇਹਦੇ।
ਅੱਛਾ, ਠੀਕ ਆ, ਠੀਕ ਆ। ਬੱਚਾ ਬੱਚਾ ਕੀ ਮਗਰ?
ਤੇ ਸੂਈ ਪੰਦਰਾਂ ਪੰਦਰਾਂ ਦਿਨਾਂ ਸੂਈ ਆ, ਬੱਚਾ ਜੇ ਮਗਰ।
ਬੱਚਾ ਕੀ ਮਗਰ? ਇਹਦੇ ਮਗਰ ਬੱਚਾ ਆ।
ਹਾਂਜੀ ਹਾਂਜੀ, ਬੱਚੇ ਸਾਰੇ ਅੰਦਰ ਵਿਖਾ ਦਨੇ ਨੇ।
ਬੱਚੇ ਅੰਦਰ ਜੇ? ਅੰਦਰ ਦਿਖਾ ਦਈਏ ਇੱਕ। ਆਹ ਸਾਰੀਆਂ ਦੇ ਬੱਚੇ ਜੇ ਜਿਹੜੇ, ਮੱਝ ਦਾ ਵੀ ਆ ਜੇ ਤੇ ਬਾਕੀਆਂ ਦੇ ਆ ਬੱਚੇ ਬੱਚੀਆਂ ਸਾਰਾ ਕੁਛ ਆ।
ਹਾਂਜੀ, ਮੱਝ ਦਾ ਵੀ ਇਹੋ ਹੀ।
ਇਹ ਡੱਬੀ ਗਾਂ ਜਿਹੜੀ, ਠੀਕ,
ਆਹ ਡੱਬੀ ਗਾਂ ਦਾ ਬੱਚਾ ਜੇ, ਆਹ ਡੱਬੀ ਗਾਂ ਦੇ ਬੱਚੀ ਜੇ, ਆਹ ਕੱਟਾ ਝੋਟੀ ਦਾ, ਤੇ ਆਹ ਜਰਸੀ ਜਿਹੜੀ ਨਿੱਕੀ ਜੀ ਆ।
ਛੋਟੀ ਜਰਸੀ ਜਿਹੜੀ।
ਹਾਂਜੀ, ਤੇ ਆਹ ਜਿਹੜੀ ਗਾਂ ਹੁਣ ਵਿਖਾਉਣ ਲੱਗੇ ਆਪਾਂ ਇਹਦਾ, ਤੇ ਆਹ ਸਿੰਗਾਂ ਵਾਲੀ ਦਾ ਜੇ, ਤੇ ਉਹ ਜਿਹੜੀ ਜਿਹਦਾ ਥਣ ਘੱਟ ਗਾੜ ਦਾ ਉਹਦੀ ਵੱਛੀ ਵੱਛੀ ਜੇ ਮਗਰ ਉਹਦੇ।
ਅੱਛਾ, ਠੀਕ ਹੈ। ਅੱਛਾ, ਜਿਹਦਾ ਕਾਲੇ ਦਾ ਕਾਲੀ ਦਾ। ਠੀਕ ਹੈ ਜੀ, ਚਲੋ ਤੋਰ ਦੋ ਇਹਨੂੰ ਵੀ।
ਧਿਆਨ ਨਾਲ ਯਾਰ, ਸਿਰ ਨਾ ਮਾਰੋ, ਦੂਜਾ ਫੜ ਲਾ। ਹੈਲੋ, ਹਾਂਜੀ,
ਮਗਰ ਦਾ ਥਣ ਘੱਟ ਆ ਇਹਦਾ ਇੱਕ। ਚਲੋ ਲੈ ਜਾਓ ਵੀਰ ਜੀ।
ਤੇ ਇਹਦੇ ਕੋਲ ਵੀਰ ਜੀ ਉਸ ਤਰ੍ਹਾਂ ਦੁੱਧ ਕਿੰਨਾ ਜੇ?
ਇਹਦਾ ਚਾਹੇ ਤਾਂ ਮੈਂ ਘੁਮਾ ਦਿੰਦਾ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਤੇ ਉਸ ਤਰ੍ਹਾਂ ਵੀਰ ਜੀ ਇਹਦੇ ਕੋਲ ਕਿੰਨਾ ਦੁੱਧ
ਉਹਦਾ ਰੁਪਈਏ ਤੋਂ ਅੱਠ ਕਿਲੋ ਦਾ ਚਵਾ ਦੇਣਾ ਆਪਾਂ।
ਤੇ ਮੁੱਲ?
ਮੁੱਲ ਦਾ ਬਾਈ ਹਜ਼ਾਰ ਰੁਪਈਆ, ਉਹ ਚੋਂ ਕਰ ਦਾਂਗੇ ਮਾਨ ਤਾਨ ਖੁੱਲਾ ਕਰ ਦਾਂਗੇ, ਵੀਹ ਤੋਂ ਅੰਦਰ ਕਰ ਦਾਂਗੇ, ਹੋਰ ਪੰਜ ਸੌ ਡਾ ਦਾਂਗੇ, ਉੱਨੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਬਾਈ ਹਜ਼ਾਰ ਆ। ਵੀਹ ਦੀ ਦੇ ਦੋਗੇ ਪੂਰੇ ਦੀ? ਅੱਛਾ, ਅੰਦਰ ਹੀ ਦੇ ਦੋਗੇ। ਠੀਕ ਹੈ, ਠੀਕ ਹੈ। ਉੱਨੀ ਹਜ਼ਾਰ ਦੀ ਦੇ ਦੋਗੇ।
ਅੱਜ ਬਾਕੀ ਸੱਜਰ ਗਾਂ ਵਾ, ਐਡਾ ਕੋਈ ਡਰ ਨਹੀਂ ਦਾ, ਕੋਈ ਗੱਲ ਨਹੀਂ ਹੋਈ ਬਾਤ।
ਠੀਕ ਆ,
ਉਹ ਥਣ ਬੋਲੇ ਸੌੜੋ ਵੱਜਾ ਵਾ, ਬਾਕੀ ਚੱਲ ਵੀ ਸਕਦਾ ਜੇ ਕੋਈ ਮਿਹਨਤ ਕਰੂ ਵੀਰ ਤੇ।
ਠੀਕ ਹੈ। ਇੱਕ ਗਾਂ ਹੋਰ ਤੇ ਇੱਕ ਮੱਝ ਰਹਿ ਗਈ ਹੈ ਨਾ?
ਨਹੀਂ ਨਹੀਂ, ਮੱਝ ਹੀ ਪਾਉਣੀ ਇੱਕ ਬਸ ਆਪਾਂ।
ਅੱਛਾ, ਮੱਝ ਹੀ ਇਕੱਲੀ ਵਿਖਾਉਣੀ ਹੈ।
ਹਾਂਜੀ, ਮੱਝ ਪਾਉਣੀ
ਇਕੱਲੀ ਇੱਕ ਮੱਝ ਹੀ ਰਹਿ ਗਈ ਹੈ ਵਿਖਾਉਣ ਵਾਲੀ। ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਉਹਦੇ ਰੁਪਈਏ ਕੋ ਅੱਠ ਤੋਂ ਨੌ ਕਿਲੋ ਦੇ ਵਿਚਕਾਰ ਦੁੱਧ ਹੋਊਗਾ।
ਅੱਠ ਨੌ ਕਿੱਲੋ ਹੈਗਾ ਜਿਹੜਾ ਪਹਿਲਾ ਸੂਆ।
ਹਾਂਜੀ ਹਾਂਜੀ, ਜਿਹੜਾ ਚਵਾ ਦਾਂਗਾ। ਹਾਂ, ਪਹਿਲਾ ਸੂਆ ਜੇ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ।
ਲਓ ਜੀ ਲਓ,
ਬਾਕੀ ਸੋਹਣੀ ਝੋਟੀ ਆ ਇਹ ਵੀ। ਬਾਕੀ ਚੰਗਾ ਕੱਦ ਕਾਠ ਆ ਤੇ ਚੰਗਾ ਬੋਡੀ weight ਆ। ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਬੱਚਾ ਕਟਾ ਯਾਰ ਰੁਪਈਏ ਦੇ ਮਗਰ ਕਟਾ ਨਹੀਂ, ਥਣ ਥੋੜਾ ਛੋਟਾ ਰੱਖਦੀ ਰੁਪਈਏ ਕਹੇ ਥੋੜਾ ਥਾਂ ਛੋਟਾ ਰੱਖਦੀ, ਪਰ ਧਾਰਾਂ ਧੂਣਾ ਬਰਾਬਰ ਜਿਹਦੀਆਂ।
ਮਗਰ ਇਹਦੇ ਕੱਟਾ ਦੇ ਉਤਰਾ ਥਣ ਥਣ ਓਕੇ ਸਾਰੇ। ਅੱਛਾ, ਧਾਰਾਂ ਬਰਾਬਰ ਸਾਰਾ ਕੁਛ ਹੈ ਨਾ।
ਹਾਂਜੀ, ਕੋਈ ਧਾਰ ਦਾ ਫਰਕ ਹੋਵੇ ਤੇ ਆਪਾਂ ਕਿਰਾਏ ਸਮੇਤ ਵਾਪਸ ਲਿਆਵਾਂਗੇ।
ਤੇ ਤੇ ਮੁੱਲ ਇਹਦਾ?
ਮੁੱਲ ਰੁਪਈਏ ਫੋਨ ਤੇ ਕਰ ਲਾਂਗੇ ਦਾ, ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ, ਜਾਇਜ਼ ਜਿਹਾ ਰੱਖਣਾ।
ਨਹੀਂ, ਜਾਇਜ਼ ਰੱਖਾਂਗੇ ਕਿ ਆਪਾਂ ਨੇ ਐਸਰੀ ਕਰਾਂ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੋਵੇ?
ਇੱਕ ਬੱਚੀ ਵਿਖਾਉਣੀ ਇੱਕ ਹੋਰ ਬਾਹਰ।
ਅੱਛਾ, ਠੀਕ ਆ। ਇਹ ਵੀ ਗਾਂ ਜਿਹੜੀ ਕਹਿੰਦੇ ਕਿ ਵਿਖਾ ਹੀ ਦਿੰਦੇ ਆ। ਕਿੰਨਾ ਜੀ ਇਹਦੇ ਕੋਲ ਦੁੱਧ ਵੀਰ ਜੀ?
ਹੈਪੀ ਦੁੱਧ ਦਸ ਕਿਲੋ ਇਹਦੇ ਕੋਲ।
ਦਸ ਕਿੱਲੋ ਹੈਗਾ।
ਹਾਂਜੀ ਹਾਂਜੀ, ਦਸ ਕਿਲੋ ਚਵਾ ਦਾਂਗੇ ਕਿ ਆਪਾਂ।
ਬੱਚਾ ਹੈਗਾ ਤਾਂ ਕਿ ਨਹੀਂ?
ਨਹੀਂ, ਬੱਚਾ ਨਹੀਂ ਹੈ, ਬੱਚਿਓਂ ਬਿਨਾਂ ਜੇ।
ਬੱਚੇ ਤੋਂ ਬਿਨਾਂ ਹੀ ਆ। ਤੋਰ ਦਈਏ ਫਿਰ ਇੱਕ ਵਾਰੀ ਇਹਨਾਂ ਨੂੰ।
ਮੰਗ ਲੈ ਮੰਗ ਕੀਤੀ ਸਿੱਧੀ ਤੌਰ ਤੇ ਪਰਾਂ ਉਧਰ।
ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਅੱਜ ਲੈ ਆਓ ਜੀ।
ਅਰੇ ਨਾ ਵੀ ਬਾਹਰ
ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਯਾਰ ਜੀ ਮੁੱਲ ਤੇ ਨਿਗਾਹ ਜਾਈ ਅਠਾਈ ਹਜ਼ਾਰ ਰੁਪਈਆ, ਪੱਚੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ, ਪੱਚੀ ਹਜ਼ਾਰ ਦੀ ਦੇ।
ਬਾਕੀ ਨਾ ਇਹਦਾ ਨਾ ਮਗਰਲਾ ਥਣ ਜਿਹੜਾ ਵੀਰ ਜੀ ਮਾੜਾ ਭੂਰ ਮਾਰਦਾ ਵਾ, ਮਗਰਲਾ ਥਣ ਲਾਇਆ ਜਿਹੜਾ ਇੱਧਰ ਮੈਨੂੰ ਲਿਆ ਕੈਮਰਾ, ਇੱਧਰ ਕੈਮਰਾ ਕੈਮਰਾ ਲਿਆ ਪਤਾ ਮਾਰ ਕੇ ਫੜਾ ਦਿੰਦੇ ਕਣਾ।
ਅੱਛਾ, ਮਗਰਲਾ ਥਣ ਕਪੂਰ ਮਾਰਦਾ। ਉਧਰ ਠੰਡੀ ਤੇਰੀ ਇਸ ਤਰ੍ਹਾਂ ਹੀ।
ਮੈਂ ਨਾ ਰੁਪਈਏ ਗੱਲ ਹੀ ਕੋਈ ਨਹੀਂ ਤੇ
ਠੀਕ ਆ, ਥੋੜਾ ਡਰਦੀ ਆ, ਚਲੋ ਕੋਈ ਨਹੀਂ ਕੋਈ ਨਹੀਂ।
ਨਾ ਪੁੱਤ ਏ, ਨਾ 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 ਡਰਨ ਵਾਲਾ ਮਸਲਾ ਹੀ ਕੋਈ ਨਹੀਂ।
ਹਾਂ ਦੇਖ ਸਕਦੇ, ਬਾਕੀ ਇਸ ਤਰ੍ਹਾਂ ਕਿ ਪਸ਼ੂ ਡਰ ਜਾਂਦਾ ਅਚਾਨਕ।
ਆਹ ਥਣ, ਆਹ ਥਣ ਪੂਰ ਮਾਰਦਾ,
ਠੀਕ ਹੈ, ਉਹ ਦੇਖ ਸਕਦੇ ਜੀ,
ਆਹ ਪੂਰ ਮਾਰਦਾ, ਬਾਕੀ ਆਹ ਥਣ ਓਕੇ
ਉਹ ਦੇਖ ਸਕਦੇ, ਉਹ ਭੂਰ ਮਾਰਦਾ ਜਿਹੜਾ।
ਨਾ ਕਰ ਵੀ ਐਵੇਂ ਦੱਸ ਕੇ ਦੇਣੀ ਆਪਾਂ ਚੀਜ਼ ਦਾ ਫਾਇਦਾ ਕੋਈ ਨਹੀਂ ਉਹਦਾ।
ਬਾਕੀ ਚਲੋ ਚੀਜ਼ ਦੱਸ ਕੇ ਦੇਣੀ ਚਾਹੀਦੀ। ਹਾਂਜੀ ਹਾਂਜੀ, ਤੇ ਠੀਕ ਹੈ ਵੀਰ ਜੀ,
ਕੋਈ ਨਹੀਂ, ਬਾਕੀ ਫੋਨ ਲਾਵੇ ਕੋਈ, ਕੋਈ ਨਹੀਂ ਦੇ ਦਾਂਗੇ, ਭੈਣ ਭਰਾ ਨੂੰ ਮੋੜ ਦੇਣੇ ਆਪਾਂ ਕਿਸੇ ਨੂੰ।
ਠੀਕ ਆ,
ਫੋਨ ਲਾਵੇ ਕਿਸੇ ਵੀ ਡੰਗਰ ਦਾ ਲਾਵੇ, ਫੋਨ ਲਾਵੇ, ਸੌਦਾ ਕਰੇ, ਕੋਈ ਗੱਲ ਨਹੀਂ, ਕਿਤੋਂ ਤਾਂ ਨਹੀਂ ਕਿਹੜਾ ਡੰਗਰ ਦਾ ਕਿੱਥੇ ਹੋਣਾ ਸੌਦਾ, ਕੋਈ ਚੱਕਰ ਦੇ ਦਾਂਗੇ, ਪਰ ਮੋੜਦੇ ਨਹੀਂ ਕਿਸੇ ਨੂੰ ਵੀ ਆਪਾਂ।
ਠੀਕ ਹੈ ਜੀ, ਠੀਕ ਹੈ। ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ
ਹਨਾ ਆਪਣੇ ਘਰੋਂ ਇਕੱਲੇ ਤਸੱਲੀ ਕਰਕੇ ਖੜੇ, ਬਾਈ ਦਾ ਲਾਮਾ ਕੋਈ ਨਹੀਂ ਜੀ, ਬਾਈ ਕੋਈ ਗਰੰਟੀ ਨਹੀਂ ਆਪਣੀ।
ਤਾਂ ਬਾਅਦ ਚੋਂ ਦੀ ਕੋਈ ਗਰੰਟੀ ਨਹੀਂ, ਇੱਥੇ ਜੋ ਵੀ ਆ ਇੱਥੇ ਵੇਚ ਚਾਖ ਕੇ ਲੈ ਜੇ।
ਇਹ ਤੇ ਹੁਣ ਆਪਾਂ ਵੱਛੀ ਲੈ ਆਏ, ਵੱਛੀ ਪੱਠੇ ਨਹੀਂ ਖਾਣੀ ਕਿ ਆਖੇ ਕਿਸੇ ਨੂੰ ਅਗਲੇ ਨੂੰ ਪੱਠੇ ਨਹੀਂ ਖਾਣੀ ਆਪਣੇ ਘਰੇ, ਇਹਦੇ ਕਰਮਾਂ ਦੇ ਸੌਦੇ ਆ।
ਹਾਂਜੀ ਹਾਂਜੀ,
ਬਾਕੀ ਇੱਥੇ ਆਪਣੇ ਕਿੱਲੇ ਚੋਵੇ ਕੋਈ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ, ਕੋਈ ਦੁੱਖ ਨਹੀਂ ਆਪਾਂ ਨੂੰ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਚ ਚਾਖ ਕੇ ਖੜੇ ਜੀ।
ਚੌੜ ਬਾਗ ਚੌੜ ਲੱਡੂ ਨਾਲ ਝੋਕ ਪਾ ਮੜਾ ਕਰਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।